ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੇ ਮੱਦੇਨਜ਼ਰ ਫਗਵਾੜਾ ਦੇ ਮਹੱਲਾ ਪ੍ਰੀਤ ਨਗਰ ਵਿਖੇ ਵਾਰਡ ਨੰਬਰ ਉਨਤਾਲੀ ਤੋਂ ਕੌਂਸਲਰ ਰੀਨਾ ਰਾਣੀ ਵੱਲੋਂ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਵਾਰਡਾਂ ਦੇ ਵਾਸੀਆਂ ਦੇ ਜਿੱਥੇ ਆਵਾ ਕਾਰਡ ਬਣਾਏ ਗਏ, ਉੱਥੇ ਹੀ ਆਧਾਰ ਕਾਰਡ ਵੀ ਸੁਧਾਈ ਕਰਵਾਉਣ ਅਤੇ ਜ਼ੀਰੋ ਬੈਲੈਂਸ ਤੇ ਅਕਾਊਂਟ ਖੋਲ੍ਹਣ ਦਾ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਵਾਰਡਾਂ ਦੇ ਲੋਕਾਂ ਨੇ ਇਸ ਕੈਂਪ ਦਾ ਲਾਭ ਉਠਾਇਆ। ਇਸ ਮੌਕੇ ਗੱਲਬਾਤ ਕਰਦਿਆਂ ਸੰਜੀਵ ਕੁਮਾਰ ਸ਼ਰਮਾ ਨੇ ਦੱਸਿਆ ਕਿ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਮੁੱਖ ਸਹੂਲਤਾਂ ਦੇ ਮੱਦੇਨਜ਼ਰ ਹੀ ਇਹ ਕੈਂਪ ਲਗਾਇਆ ਗਿਆ ਹੈ, ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਉਨ੍ਹਾਂ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣਗੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਅੱਜ ਮੁਹੱਲਾ ਪ੍ਰੀਤ ਨਗਰ, ਰਾਮਪੁਰਾ, ਭਗਤਪੁਰਾ, ਜੋ ਵੀ ਅ- ਨੇੜੇ ਤੇੜੇ ਲੱਗਦੇ ਆ ਮੁਹੱਲਾ, ਸ਼ਹੀਦ ਊਧਮ ਸਿੰਘ ਨਗਰ, ਅਸੀਂ ਅੱਜ ਆਪਣੇ ਵੱਲੋਂ ਮੈਡਮ ਸਾਡੇ ਰੀਨਾ ਰਾਣੀ ਸ਼ਰਮਾ, ਕੌਂਸਲਰ ਵਾਰਡ ਨੰਬਰ ਉਨਤਾਲੀ ਤੋਂ ਕੈਂਪ ਲਗਾਏ ਆ ਲੋਕਾਂ ਦੀ ਸਹੂਲਤ ਵਾਸਤੇ, ਆਪਣੇ ਭੈਣਾਂ ਭਰਾਵਾਂ ਦੀ ਸਹੂਲਤ ਵਾਸਤੇ। ਇੱਕ ਤਾਂ ਪਹਿਲਾਂ ਮੈਡਮ ਸਾਡੇ ਅ, ਪਰਮਜੀਤ, ਇਹਨਾਂ ਨੇ ਆਵਾ ਕਾਰਡ ਜਿਹੜੇ ਅ, ਜ਼ਰੂਰੀ ਕੀਤੇ ਹੋਏ ਆ, ਆਵਾ ਕਾਰਡ ਦਾ ਕੈਂਪ ਲਗਾਇਆ, ਪਹਿਲਾਂ ਵੀ ਲਗਾ ਰਹੀਦਾ ਆ। ਸੋ ਇੱਕ ਤਾਂ ਮੈਡਮ ਆਵਾ ਕਾਰਡ ਬਣਵਾ ਰਹੇ ਆ ਤੇ ਦੂਸਰੇ ਨੰਬਰ ਤੇ ਇੱਕ ਅਸੀਂ ਕੈਂਪ ਲਗਾਇਆ, ਇੱਕ ਮੈਡਮ ਅ, ਸਾਡੇ ਯੂਨੀਅਨ ਬੈਂਕ ਤੋਂ ਆਏ ਆ, ਉਹਨਾਂ ਨੂੰ ਜ਼ੀਰੋ ਬੈਲੈਂਸ ਜੇ ਕਿਸੇ ਨੇ ਅਕਾਊਂਟ ਖੁਲਾਉਣਾ ਆ, ਕਿਸੇ ਨੂੰ ਹੈਗੀ ਆ ਜ਼ਰੂਰਤ, ਤਾਂ ਉਹ ਜ਼ੀਰੋ ਬੈਲੈਂਸ ਦਾ ਅਕਾਊਂਟ ਵੀ ਖੋਲ੍ਹ ਰਹੇ ਆ, ਉਹ ਵੀ ਮੈਡਮ ਬੈਠੇ ਆ। ਔਰ ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈਗਾ ਆ ਅ, ਲੋਕਾਂ ਦੀ ਸਹੂਲਤ ਵਾਸਤੇ, ਜਿਨ੍ਹਾਂ ਨੂੰ ਕਦੇ ਅ, ਜਾਣਾ ਪੈਂਦਾ ਜਾਂ ਸੁਵਿਧਾ ਸੈਂਟਰ ਜਾਂ ਕਿੱਦਾਂ, ਉਹ ਵੀ ਗੱਲਬਾਤ ਕਰਕੇ ਤੇ ਕੈਂਪ ਇੱਥੇ ਆਰਗੇਨਾਈਜ਼ ਕੀਤਾ ਆ ਆਧਾਰ ਕਾਰਡ ਦਾ। ਆਧਾਰ ਕਾਰਡ ਦੇ ਵਿੱਚ ਜਿੱਦਾਂ ਕਿਸੇ ਨੇ ਕੋਈ ਆਪਣਾ ਐਡਰੈਸ ਚੇਂਜ ਕਰਾਉਣਾ, ਕੋਈ ਫੋਟੋ ਚੇਂਜ ਕਰਾਉਣੀ ਆ, ਕੋਈ ਨੇਮ ਚੇਂਜ ਕਰਾਉਣਾ ਜਾਂ ਕੋਈ ਵੀ ਅਪਡੇਟ ਕਰਾਉਣੀ ਹੈ ਜਾਂ ਫੋਨ ਨੰਬਰ ਲਿੰਕ ਕਰਾਉਣਾ, ਉਹਦੇ ਸੰਬੰਧ ਦੇ ਵਿੱਚ ਅੱਜ ਸਾਰਾ ਅਸੀਂ ਇਹ ਕੈਂਪ ਦਾ ਆਰਗੇਨਾਈਜ਼ ਕੀਤਾ ਹੈ। ਤੇ ਅੱਗੇ ਵੀ ਟਾਈਮ ਟੂ ਟਾਈਮ ਅਸੀਂ ਜੋ ਵੀ ਸਾਡੇ ਕੋਲ ਫੈਸਿਲਿਟੀਆਂ ਆਉਂਦੀਆਂ ਆ, ਉਹ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹਾਂ ਤੇ ਇੱਦਾਂ ਹੀ ਕੈਂਪ ਅੱਗੇ ਤੋਂ ਵੀ ਲਗਾਉਂਦੇ ਰਵਾਂਗੇ ਜੀ।
ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੇ ਮੱਦੇਨਜ਼ਰ ਫਗਵਾੜਾ ਦੇ ਮਹੱਲਾ ਪ੍ਰੀਤ ਨਗਰ ਵਿਖੇ ਵਾਰਡ ਨੰਬਰ ਉਨਤਾਲੀ ਤੋਂ ਕੌਂਸਲਰ ਰੀਨਾ ਰਾਣੀ ਵੱਲੋਂ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਵਾਰਡਾਂ ਦੇ ਵਾਸੀਆਂ ਦੇ ਜਿੱਥੇ ਆਵਾ ਕਾਰਡ ਬਣਾਏ ਗਏ, ਉੱਥੇ ਹੀ ਆਧਾਰ ਕਾਰਡ ਵੀ ਸੁਧਾਈ ਕਰਵਾਉਣ ਅਤੇ ਜ਼ੀਰੋ ਬੈਲੈਂਸ ਤੇ ਅਕਾਊਂਟ ਖੋਲ੍ਹਣ ਦਾ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਵਾਰਡਾਂ ਦੇ ਲੋਕਾਂ ਨੇ ਇਸ ਕੈਂਪ ਦਾ ਲਾਭ ਉਠਾਇਆ। ਇਸ ਮੌਕੇ ਗੱਲਬਾਤ ਕਰਦਿਆਂ ਸੰਜੀਵ ਕੁਮਾਰ ਸ਼ਰਮਾ ਨੇ ਦੱਸਿਆ ਕਿ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਮੁੱਖ ਸਹੂਲਤਾਂ ਦੇ ਮੱਦੇਨਜ਼ਰ ਹੀ ਇਹ ਕੈਂਪ ਲਗਾਇਆ ਗਿਆ ਹੈ, ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਉਨ੍ਹਾਂ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣਗੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।